ਲੈ ਤਾਰੀ, ਜਿਹੜੀ ਮੈਨੂੰ ਗੱਲ ਸੁਣਾਈ ਸੀ ਨਾ, ਹੁਣ ਸੁਣਾ ਤੂੰ, ਸੁਣਨ ਵਾਲੇ ਬੜੇ ਹੱਸਣਗੇ ਵੀ ਤੇ ਵਧੀਆ ਵੀ ਲੱਗੂਗੀ। ਕੀ ਸੀ ਉਹ ਵੀ ਕੋਈ ਬੰਦਾ ਸੀਗਾ ਜਿਹੜਾ ਕਹਿੰਦਾ ਸੀਗਾ ਰੱਬ ਨੂੰ ਵੀ ਜੇ ਰੱਬ ਹੈਗਾ ਤਾਂ ਐ ਕਰ, ਹਾਂ ਐ ਕਰਕੇ ਦਿਖਾਵੇ।
ਉਹ ਰੱਬ ਤੇ ਫਕੀਰ ਵਾਲੀ। ਉਹ ਇੱਕ ਬੰਦਾ ਹੁੰਦਾ ਗਾ ਮੇਰੇ ਵਰਗਾ ਮਾਤੜ ਜਾ, ਉਹ ਕਿਸੇ ਫਕੀਰ ਨਾਲ ਜਿੱਦ ਪੈਂਦਾ, ਕਹਿੰਦਾ ਵੀ ਤੂੰ ਹੀ ਰੱਬ ਰੱਬ ਕਰਦਾ ਰਹਿਣਾ ਸਾਰਾ ਦਿਨ, ਤੇਰਾ ਰੱਬ ਹੈਗਾ ਕਿ ਹੈ ਨਹੀਂਗਾ?
ਅੱਛਾ। ਅੱਛਾ। ਹਾਂ। ਹਾਂ।
ਤੇ ਉਹ ਕਹਿੰਦਾ, ਫਕੀਰ ਕਹਿੰਦਾ ਵੀ ਰੱਬ ਹੈਗਾ, ਕਹਿੰਦਾ ਅਸੀਂ ਕਮਲੇ ਥੋੜ੍ਹੀ ਆ ਵੀ ਸਾਰਾ ਦਿਨ ਉਹੀ ਤੁਰੇ ਫਿਰਦੇ ਆ, ਰੱਬ ਦਾ ਨਾਮ ਕਰਦੇ ਆ।
ਹਾਂ।
ਕਹਿੰਦਾ ਮੈਂ ਨਹੀਂ ਮੰਨਦਾ ਕਿ ਤੇਰੇ ਰੱਬ 'ਚ ਕੋਈ ਸ਼ਕਤੀ ਹੈ ਨਹੀਂ, ਆਏ ਹੈ ਨਹੀਂ। ਉਹ ਕਹਿੰਦਾ ਸਾਰਾ ਕੁਝ ਹੈਗਾ।
ਅੱਛਾ।
ਉਹ ਜਿੱਦੀ ਜਾਂਦੇ ਦੋ ਚਾਰ ਮਿੰਟ, ਤੇ ਉਹ ਤੋਂ ਬਾਅਦ ਬੰਦਾ ਕਹਿੰਦਾ ਵੀ ਫਕੀਰ ਨੂੰ, ਕਹਿੰਦਾ ਜੇ ਤੇਰੇ ਰੱਬ 'ਚ ਐਡੀ ਤਾਕਤ ਆ, ਕਹਿੰਦਾ ਮੈਂ ਅੱਜ ਰੋਟੀ ਨਹੀਂ ਖਾਂਦਾ, ਮੈਨੂੰ ਰੋਟੀ ਖਵਾ ਕੇ ਦਿਖਾਵੇ।
ਹਾਂ। ਹਾਂ। ਅੱਛਾ। ਅੱਛਾ।
ਉਹ ਕਹਿੰਦਾ, ਫਕੀਰ ਤੇ ਗੱਲ ਚੁੱਭ ਗਈ, ਕਹਿੰਦਾ ਤੂੰ ਰੋਟੀ ਦੀ ਗੱਲ ਕਰਦਾ, ਕਹਿੰਦਾ ਰੱਬ ਤੈਨੂੰ ਚਪੇੜੇ ਮਾਰ ਮਾਰ ਰੋਟੀ ਖਵਾਊਗਾ।
ਹਾਂ। ਹਾਂ। ਅੱਛਾ।
ਤੇ ਉਹ ਕਹਿੰਦਾ ਠੀਕ ਹੈ, ਚੱਲ ਸ਼ਾਮ ਤੱਕ ਦੇਖਦੇ ਆ।
ਹਾਂ।
ਉਹ ਦੋਵੇਂ ਜਾ ਵੜਦੇ, ਆਪੋ ਆਪਦੇ ਰਾਹ ਹੁੰਦੇ ਆ।
ਹਾਂ।
ਬੰਦਾ ਜਾਂਦਾ ਆਪਦੇ ਘਰੇ, ਘਰ ਵਾਲੀ ਰੋਟੀ ਪਾਉਂਦੀ ਆ ਵੀ ਰੋਟੀ ਖਾ ਲਓ।
ਅੱਛਾ। ਹਾਂ। ਰੋਟੀ ਖਾ ਲਾ।
ਉਹ ਕਹਿੰਦਾ ਮੈਂ ਨਹੀਂ ਖਾਂਦਾ।
ਹਾਂ।
ਤੇ ਉਹ ਫੇਰ ਇੱਕ ਦੋ ਵਾਰ ਪੁੱਛਦੀ ਹੈ, ਚੱਲ ਉੱਥੇ ਵੀ ਨਹੀਂ ਖਾਧੀ।
ਹਾਂ।
ਬਾਅਦ 'ਚ ਬਾਹਰ ਆ ਕੇ ਫੇਰ ਸੋਚਦਾ ਯਾਰ ਵੀ ਹੁਣ ਕੀ ਕਰੀਏ।
ਅੱਛਾ। ਹਾਂ।
ਬਾਅਦ 'ਚ ਰੇਹੜੀਆਂ ਰੂੜੀਆਂ ਟੱਪ ਕੇ ਫੇਰ ਟੱਪ ਜਾਂਦਾ ਤੇ ਨਹੀਂ ਖਾਂਦਾ ਗਾ।
ਹਾਂ।
ਉਹ ਫਿਰ ਜਿੱਦ ਪੈਂਦਾ ਕਿਸੇ ਨਾਲ, ਕਹਿੰਦਾ ਵੀ ਮੈਂ ਨਹੀਂ ਖਾਂਦਾ ਰੋਟੀ ਅੱਜ, ਮੈਂ ਤਾਂ ਭੁੱਖਾ ਰਹੂੰਗਾ, ਦੇਖਣਾ ਵੀ ਰੱਬ ਖਵਾਉਂਦਾ ਕਿ ਨਹੀਂ ਖਵਾਉਂਦਾ ਅੱਜ।
ਹਾਂ। ਵੀ ਰੱਬ ਖੋ। ਹਾਂ।
ਤੇ ਉਹ ਥੋੜ੍ਹਾ ਹੀ ਵਾਟ ਤੁਰਦਾ ਤੇ ਗਾਂਹ ਜਾ ਕੇ ਸੁੰਨ ਸਰਾਂ ਜਿਹੀ ਹੁੰਦੀ ਹੈ, ਜੰਗਲ ਟਾਈਪ ਜਿਹਾ, ਤੇ ਉੱਥੇ ਆ ਕੇ ਬਹਿ ਜਾਂਦਾ।
ਅੱਛਾ। ਹਾਂ।
ਕਹਿੰਦਾ ਹੁਣ ਦੇਖਦੇ ਇੱਥੇ ਤਾਂ ਕੋਈ ਰਾਹ ਵੀ ਨਹੀਂ ਗਾ ਜਿਹੜਾ ਰੱਬ ਮੈਨੂੰ ਰੋਟੀ ਖਵਾ ਦੂ।
ਹਾਂ।
ਤੇ ਉਧਰੋਂ ਕੋਈ ਆ ਜਾਂਦੇ ਆ ਡਾਕੂ ਦੋ ਚਾਰ, ਤੇ ਉਹ ਆਉਂਦੇ ਜਦੋਂ ਲੁੱਟਦੇ ਲੁੱਟਦੇ ਆਉਂਦੇ ਆ, ਤੇ ਇੱਥੇ ਨਾ ਇੱਕ ਖੰਭੇ ਕੋਲ ਸਾਈਡ ਤੇ ਕੋਈ ਟਿਫਨ ਜਿਹਾ ਪਿਆ ਹੁੰਦਾ, ਉਹਦੇ ਵਿੱਚ ਰੋਟੀ ਹੁੰਦੀ ਹੈਗੀ, ਸਬੱਬੀ ਪਈ ਹੁੰਦੀ ਆ ਵੀ ਉਹ ਆ ਗਏ ਤੇ ਕਿਸੇ ਨੇ ਰੱਖਤੀ ਪਹਿਲਾਂ ਕਿਸੇ ਨੇ ਪ- ਕਾਵਾਂ ਵਾਸਤੇ।
ਅੱਛਾ। ਅੱਛਾ। ਸਬੱਬੀ ਪਈ ਹੁੰਦੀ ਹੈ ਕੋਈ। ਹਾਂ ਹਾਂ ਹਾਂ।
ਤੇ ਉਹ ਆਉਂਦੇ ਹੈਗੇ ਜਦੋਂ, ਤੇ ਇੱਕ ਮੇਰੇ ਵਰਗਾ ਬੋਲਦਾ ਨਾਲ ਨੂੰ, ਕਹਿੰਦਾ ਸਰਦਾਰ, ਕਹਿੰਦਾ ਰੋਟੀ ਤਾਂ ਪਈ ਆ ਯਾਰ ਇੱਥੇ, ਕਹਿੰਦਾ ਮੈਨੂੰ ਲੱਗਦਾ ਕਿਸੇ ਨੇ ਜਾਲ ਵਿਛਾਇਆ ਆਪਾਂ ਨੂੰ ਫੜਨ ਵਾਸਤੇ, ਕਹਿੰਦਾ ਜੇ ਰੋਟੀ ਪਈ ਆ ਤਾਂ ਬੰਦਾ ਵੀ ਇੱਥੇ ਹੋਊਗਾ।
ਹਾਂ। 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 ਅੱਛਾ।
ਉਹ ਕਹਿੰਦੇ ਭਾਲੋ।
ਹਾਂ।
ਉਹ ਭਾਲਦੇ ਭਾਲਦੇ ਇੱਧਰ ਹੋ ਗਏ, ਕਦੇ ਉੱਧਰ ਹੋ ਗਏ, ਇੱਕ ਦਰਖਤ ਥੱਲੇ ਸੁੱਤਾ ਪਿਆ ਹੁੰਦਾ ਗਾ।
ਹਾਂ। ਅੱਛਾ।
ਉਹ ਉੱਥੇ ਜਾਂਦੇ ਹੈਗੇ ਤੇ ਕਹਿੰਦੇ ਰੋਟੀ ਤੂੰ ਰੱਖੀ ਹੈ?
ਹਾਂ। ਹਾਂ।
ਕਹਿੰਦਾ ਨਾ ਜੀ।
ਹਾਂ।
ਉਹਨੇ ਕਦੋਂ ਰੱਖੀ ਨਹੀਂ, ਜਦੋਂ ਤਾਂ ਮੁੱਕਰਨਾ ਹੀ ਹੈਗਾ।
ਆ ਉਹਨੂੰ ਤਾਂ ਪਤਾ ਹੀ ਨਹੀਂ ਸੀ।
ਤੇ ਉਹ ਕਹਿੰਦੇ ਰੋਟੀ ਤੂੰ ਰੱਖੀ ਹੈ? ਕਹਿੰਦਾ ਨਾ। ਤੇ ਕਹਿੰਦਾ ਨਹੀਂ ਰੱਖੀ ਤਾਂ ਤੂੰ ਖਾ।
ਹਾਂ।
ਕਹਿੰਦਾ ਮੈਂ ਨਹੀਂ ਖਾਂਦਾ।
ਹਾਂ।
ਉਹਨਾਂ ਨੂੰ ਐ ਵੀ ਕੁਛ ਮਿਲਾਇਆ ਇਹ ਚ। ਕਹਿੰਦਾ ਮੈਂ ਨਹੀਂ ਖਾਂਦਾ।
ਅੱਛਾ। ਹਾਂ।
ਉਹ ਮਾਰਦੇ ਚਪੇੜਾਂ, ਕਹਿੰਦੇ ਖਾ ਰੋਟੀ। ਕਹਿੰਦਾ ਮੈਂ ਨਹੀਂ ਖਾਂਦਾ।
ਹਾਂ।
ਉਹ ਫੇਰ ਮਾਰਦੇ ਆ, ਫੇਰ ਰੋਟੀ ਖਾਂਦਾ ਗਾ।
ਅੱਛਾ।
ਤੇ ਫੇਰ ਉਹ ਕਹਿੰਦਾ ਮੈਂ ਰੱਖੀ ਨਹੀਂ ਗੀ। ਉਹ ਫੇਰ ਮਾਰਦੇ ਚਪੇੜਾਂ, ਕਹਿੰਦਾ ਤੂੰ ਰੱਖੀ ਆ, ਤੂੰ ਖਾ ਰੋਟੀ।
ਹੈਂ?
ਕਹਿੰਦਾ ਹਾਂ, ਉਹਨੂੰ ਐ ਸੀ ਜ਼ਹਿਰ ਪਾਇਆ ਹੋਇਆ ਇਹ ਚ ਕੁਛ।
ਉਹਨਾਂ ਨੂੰ ਐ ਸੀ ਵਿੱਚ ਜ਼ਹਿਰ ਪਾਇਆ ਹੋਇਆ। ਹਾਂ।
ਤਾਂ ਕਰਕੇ ਕਹਿੰਦੇ ਵੀ ਰੱਬ ਨੇ ਜਿੱਥੇ ਦਾਣਾ ਪਾਣੀ ਦੇਣਾ ਉੱਥੇ ਦੇ ਦੇਣਾ, ਬੰਦੇ ਦੀ ਮਰਜ਼ੀ ਕੁਛ ਨਹੀਂ ਚੱਲਦੀ ਗੀ।
ਅੱਛਾ। ਮੁੜ ਕੇ ਉਹ ਕਹਿੰਦਾ ਵਾਹ ਰੱਬ ਮੰਨ ਗਿਆ ਤੈਨੂੰ।
ਹਾਂ, ਉਹ ਕਹਿੰਦਾ ਫਕੀਰ ਦੀ ਗੱਲ ਯਾਦ ਹੀ, ਕਹਿੰਦਾ ਰੱਬ ਤੈਨੂੰ ਰੋਟੀ ਚਪੇੜੇ ਮਾਰ ਮਾਰ ਰੋਟੀ ਖਵਾਊਗਾ ਤੈਨੂੰ ਅੱਜ।
ਹਾਂ। ਸੋ ਦੋਸਤੋ, ਆਈਂ ਵੇਦ ਹੁੰਦੀ ਹੈਗੀ ਆ ਰੱਬ ਦੀ ਵੀ। ਸੋ ਤੁਹਾਡੇ ਨਾਲ ਵੀ ਕੋਈ ਇਹੋ ਜਿਹੀ ਗੱਲ ਹੋਈ ਹੋਵੇ ਤਾਂ ਜਰੂਰ ਦੱਸਿਓ। ਧੰਨਵਾਦ ਵੀਡੀਓ ਸ਼ੇਅਰ ਕਰਨ ਲਈ, ਇੰਨਾ ਪਿਆਰ ਦੇਣ ਲਈ ਆਪਣੀਆਂ ਵੀਡੀਓ ਨੂੰ। ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਸਾਰੇ, ਤੇ ਧੰਨਵਾਦ ਬਹੁਤ ਬਹੁਤ ਇੱਕ ਵਾਰੀ ਫੇਰ।